ਸਵਾਗਤ ਹੈ ਤੁਹਾਡਾ ਇਸ YouTube channel ਤੇ। ਇਸ YouTube channel ਤੇ PSTET ਨਾਲ ਸੰਬੰਧਿਤ CDP child development and pedagogy ਦੀਆਂ ਕਲਾਸਾਂ ਸ਼ੁਰੂ ਕੀਤੀਆਂ ਗਈਆਂ ਹਨ, ਜਿਸ ਦੀਆਂ ਤਿੰਨ ਵੀਡੀਓ ਪਹਿਲਾਂ ਅਪਲੋਡ ਕੀਤੀਆਂ ਜਾ ਚੁੱਕੀਆਂ ਹਨ। ਜੇਕਰ ਉਹ ਵੀਡੀਓ ਨਹੀਂ ਦੇਖੀਆਂ ਤਾਂ ਉਹਨਾਂ ਦਾ ਲਿੰਕ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਬਾਕਸ ਵਿੱਚ ਹੈ, ਜਾਂ ਇਸ ਚੈਨਲ ਦੇ ਪਲੇਲਿਸਟ ਵਿੱਚ ਜਾ ਕੇ ਵੀ ਉਹ ਵੀਡੀਓ ਵੇਖ ਸਕਦੇ ਹੋ। ਇਸ ਤੋਂ ਇਲਾਵਾ cdp ਦੀਆਂ MCQ ਦੀਆਂ ਵੀਡੀਓ ਵੀ ਇਸ ਚੈਨਲ ਤੇ ਅਪਲੋਡ ਹਨ, ਉਹਨਾਂ ਨੂੰ ਵੀ ਜ਼ਰੂਰ ਵੇਖੋ। ਇਹ ਵੀਡੀਓ ਪੇਪਰ ਫਸਟ ਅਤੇ ਪੇਪਰ ਸੈਕੰਡ ਦੋਨਾਂ ਲਈ ਜ਼ਰੂਰੀ ਹੈ, ਇਸ ਲਈ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਣਾ ਹੈ। ਇਸ ਵੀਡੀਓ ਵਿੱਚ ਥਿਊਰੀ ਦੀ ਕਲਾਸ ਕਰਾਈ ਜਾਵੇਗੀ, MCQ ਦੀਆਂ ਕਲਾਸਾਂ ਬਾਅਦ ਵਿੱਚ ਕਰਵਾਈਆਂ ਜਾਣਗੀਆਂ, ਇਸ ਲਈ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਣਾ ਹੈ। ਜੇਕਰ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਬਟਨ ਨੂੰ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਸ਼ੁਰੂ ਕਰਦੇ ਹਾਂ ਅੱਜ ਦਾ ਟੌਪਿਕ। ਅੱਜ ਦਾ ਟੌਪਿਕ ਹੈ ਸ਼ਿਸ਼ੂ ਅਵਸਥਾ। ਜਿਵੇਂ ਕਿ ਤੁਸੀਂ ਜਾਣਦੇ ਹੋ, ਇਸ ਤੋਂ ਪਹਿਲੀ ਵੀਡੀਓ ਵਿੱਚ ਸਟੇਜ ਆਫ ਡਿਵੈਲਪਮੈਂਟ ਕੀਤੀ ਸੀ, ਜਿਸ ਦੇ ਵਿੱਚ ਸਾਰੀਆਂ ਸਟੇਜਾਂ ਦੀ ਗੱਲ ਕੀਤੀ ਸੀ। ਅੱਜ ਆਪਾਂ Infancy Age, ਸ਼ਿਸ਼ੂ ਅਵਸਥਾ ਦੀ ਗੱਲ ਡਿਟੇਲ ਵਿੱਚ ਕਰਾਂਗੇ ਕਿ ਇਸ ਦਾ ਵਿਕਾਸ ਕਿਵੇਂ ਕਿਵੇਂ ਹੁੰਦਾ ਹੈ, ਕਿਹੜੇ ਕਿਹੜੇ ਵਿਕਾਸ ਇਹਦੇ 'ਚ ਸ਼ਾਮਲ ਹੁੰਦੇ ਨੇ ਅਤੇ ਉਹ ਵਿਕਾਸ ਕਿਸ ਤਰ੍ਹਾਂ ਚੱਲਦਾ ਹੈ। ਸ਼ਿਸ਼ੂ ਅਵਸਥਾ ਦੇ ਵਿਕਾਸ ਬਾਰੇ ਗੱਲ ਕਰਾਂਗੇ ਅੱਜ। ਪਹਿਲੇ 3 ਸਾਲਾਂ ਦੀ ਉਮਰ ਨੂੰ ਸ਼ਿਸ਼ੂ ਅਵਸਥਾ ਕਿਹਾ ਜਾਂਦਾ ਹੈ। ਬਾਲ ਮਨੋਵਿਗਿਆਨੀ ਡਾਕਟਰ ਅਰਲੇਕ ਨੇ ਇਸ ਅਵਸਥਾ ਨੂੰ ਖਤਰਨਾਕ ਕਾਲ ਦੱਸਿਆ ਹੈ, ਕਿਉਂਕਿ ਇਸ ਕਾਲ ਵਿੱਚ ਬਹੁਤ ਸਾਰੇ ਬੱਚੇ ਮਰ ਜਾਂਦੇ ਹਨ, ਇਸ ਲਈ ਇਸ ਨੂੰ ਖਤਰਨਾਕ ਕਾਲ ਦੱਸਿਆ ਗਿਆ ਹੈ। ਇਸ ਨੂੰ ਅਰਲੇਕ ਨੇ ਅਪੀਲੀ ਕਾਲ ਵੀ ਕਿਹਾ ਹੈ, ਅਪੀਲੀ ਏਜ ਵੀ ਕਿਹਾ ਹੈ, ਕਿਉਂਕਿ ਲਾਚਾਰ ਬੱਚਾ ਅਪੀਲ ਕਰਦਾ ਹੈ, ਕਿਉਂਕਿ ਬੱਚਾ ਚੱਲ ਫਿਰ ਨਹੀਂ ਸਕਦਾ, ਤੁਰ ਫਿਰ ਨਹੀਂ ਸਕਦਾ, ਕੋਈ ਆਪਣੇ ਕੰਮ ਆਪ ਨਹੀਂ ਕਰ ਸਕਦਾ, ਇਸ ਲਈ ਬੱਚਾ ਲਾਚਾਰ ਹੁੰਦਾ ਹੈ। ਉਹ ਸਿਰਫ ਅਪੀਲ ਹੀ ਕਰਦਾ ਹੈ, ਵੱਡਿਆਂ ਨੂੰ ਅਪੀਲ ਕਰਦਾ ਹੈ, ਉਹਨਾਂ ਨੂੰ ਪ੍ਰਸੰਨ ਕਰਦਾ ਹੈ, ਆਪਣੀਆਂ ਲੋੜਾਂ ਪੂਰੀਆਂ ਕਰਨ ਲਈ ਉਹ ਸਿਰਫ ਅਪੀਲ ਕਰਦਾ ਹੈ, ਇਸ ਲਈ ਇਸ ਨੂੰ ਅਪੀਲੀ ਕਾਲ ਵੀ ਕਿਹਾ ਗਿਆ ਹੈ। ਐਲਡਰ ਦੇ ਅਨੁਸਾਰ ਸ਼ਿਸ਼ੂ ਕਾਲ ਜੀਵਨ ਸ਼ੈਲੀ ਹੈ, ਲਾਈਫ ਸਟਾਈਲ ਹੈ। ਸ਼ਿਸ਼ੂ ਕਾਲ ਵਿੱਚ ਹੀ ਜ਼ਿੰਦਗੀ ਦੀ ਅਸਲ ਨੀਂਹ ਰੱਖੀ ਜਾਂਦੀ ਹੈ। ਇਹ ਬੱਚੇ ਦੇ ਸਮੁੱਚੇ ਪ੍ਰੋਗਰਾਮ ਦੀ ਨੀਂਹ ਰੱਖਦਾ ਹੈ, ਇਸ ਲਈ ਸ਼ਿਸ਼ੂ ਕਾਲ ਬੱਚੇ ਦੇ ਜੀਵਨ ਲਈ ਇੱਕ ਮਹਾਨ ਸਥਾਨ ਰੱਖਦਾ ਹੈ।
ਅੱਗੇ ਗੱਲ ਕਰਦੇ ਹਾਂ ਇਹਦੇ ਵਿੱਚ ਵਿਕਾਸ ਦੀ, ਕਿਸ ਕਿਸ ਤਰ੍ਹਾਂ ਦਾ ਕੀ ਕੀ ਵਿਕਾਸ ਹੁੰਦਾ ਹੈ। ਸਭ ਤੋਂ ਪਹਿਲਾਂ ਸਰੀਰਕ ਵਿਕਾਸ ਦੀ ਗੱਲ ਕਰਦੇ ਹਾਂ। ਸ਼ਿਸ਼ੂ ਅਵਸਥਾ ਦਾ ਸਰੀਰਕ ਵਿਕਾਸ, ਇਸ ਗੱਲ ਲਈ ਕਈ ਗੱਲਾਂ ਸ਼ਾਮਲ ਹਨ। ਸ਼ਿਸ਼ੂ ਕਾਲ ਵਿੱਚ ਕੱਦ ਅਤੇ ਭਾਰ ਤੇਜ਼ੀ ਨਾਲ ਵੱਧਦਾ ਹੈ। ਸਰੀਰ ਦੇ ਵੱਖ-ਵੱਖ ਅੰਗ ਅਨੁਪਾਤਿਕ ਆਕਾਰ ਧਾਰਨ ਕਰਨਾ ਸ਼ੁਰੂ ਕਰ ਦਿੰਦੇ ਹਨ। ਜਿਵੇਂ ਕਿ ਆਪਾਂ ਜਾਣਦੇ ਹਾਂ, ਸ਼ੁਰੂ ਵਿੱਚ ਬੱਚੇ ਦਾ ਸਿਰ ਵੱਡਾ, ਧੜ ਛੋਟੀ ਅਤੇ ਲੱਤਾਂ ਉਸ ਤੋਂ ਛੋਟੀਆਂ ਹੁੰਦੀਆਂ ਹਨ, ਪਰ ਜਿਵੇਂ ਸ਼ਿਸ਼ੂ ਕਾਲ ਦੇ ਵਿੱਚ ਸਾਰੀਆਂ ਅੰਗਾਂ ਦਾ ਜਿਹੜਾ ਆਕਾਰ ਹੈ, ਉਹ ਅਨੁਪਾਤਿਕ ਆਕਾਰ ਧਾਰਨਾ ਸ਼ੁਰੂ ਕਰ ਦਿੰਦਾ ਹੈ। ਹੱਡੀਆਂ ਅਤੇ ਪੱਠੇ, ਮਾਸਪੇਸ਼ੀਆਂ ਵਧਣ ਫੁੱਲਣ ਲੱਗਦੀਆਂ ਹਨ। ਇਸ ਕਾਲ ਦੇ 3 ਸਾਲ ਦੀ ਉਮਰ ਵਿੱਚ ਬੱਚੇ ਦੇ 16 ਦੰਦ ਨਿਕਲ ਆਉਂਦੇ ਹਨ। ਪਹਿਲੇ 2 ਸਾਲਾਂ ਵਿੱਚ ਵਿਕਾਸ ਦੀ ਗਤੀ ਜ਼ਿਆਦਾ ਤੇਜ਼ ਹੁੰਦੀ ਹੈ। ਗਿਆਨ ਇੰਦਰੀਆਂ ਕਾਫੀ ਵਿਕਸਿਤ ਹੋ ਜਾਂਦੀਆਂ ਹਨ। ਜਿਵੇਂ ਕਿ ਆਪਾਂ ਜਾਣਦੇ ਹਾਂ ਕਿ ਆਪਣੀਆਂ 5 ਗਿਆਨ ਇੰਦਰੀਆਂ ਹੁੰਦੀਆਂ ਹਨ। ਇਸ ਅਵਸਥਾ ਦੇ ਅੰਤ ਤੱਕ ਬੱਚਾ ਦੇਖਣਾ, ਸੁਣਨਾ, ਸੁੰਘਣਾ ਅਤੇ ਚੱਖਣ ਦੇ ਕੰਮ ਦੇ ਯੋਗ ਹੋ ਜਾਂਦਾ ਹੈ। ਇਹ ਸ਼ਿਸ਼ੂ ਅਵਸਥਾ ਦਾ ਸਰੀਰਕ ਵਿਕਾਸ ਹੈ। ਜੇ ਗੱਲ ਕਰੀਏ ਗਤੀਆਤਮਕ ਵਿਕਾਸ ਦੀ, ਮੋਟਰ ਡਿਵੈਲਪਮੈਂਟ, ਬੱਚੇ ਦਾ ਗਤੀਆਤਮਕ ਵਿਕਾਸ ਸਰੀਰਕ ਵਿਕਾਸ 'ਤੇ ਹੀ ਨਿਰਭਰ ਕਰਦਾ ਹੈ। ਇਸ ਅਵਸਥਾ ਵਿੱਚ ਲਗਾਤਾਰ ਗਤੀਆਤਮਕ ਵਿਕਾਸ ਹੁੰਦਾ ਹੈ। ਉਸ ਦੇ ਵੱਖ-ਵੱਖ ਅੰਗ ਵੱਖ-ਵੱਖ ਕੰਮ ਕਰਨਾ ਸ਼ੁਰੂ ਕਰ ਦਿੰਦੇ ਹਨ। 6 ਮਹੀਨੇ ਦਾ ਬੱਚਾ ਲੱਤਾਂ 'ਤੇ ਕਾਬੂ ਪਾਉਣਾ ਸ਼ੁਰੂ ਕਰ ਦਿੰਦਾ ਹੈ। 1 ਸਾਲ ਦੀ ਉਮਰ ਵਿੱਚ ਅੰਗੂਠੇ 'ਤੇ ਪਹਿਲੀ ਉਂਗਲ ਨਾਲ ਚੀਜ਼ ਫੜ ਸਕਦਾ ਹੈ। ਇਸ ਅਵਸਥਾ ਵਿੱਚ ਲੱਤਾਂ ਅਤੇ ਪੱਠਿਆਂ ਤੋਂ ਪਹਿਲਾਂ ਸਿਰ ਦੇ ਪੱਠੇ ਵਿਕਸਿਤ ਹੁੰਦੇ ਹਨ। ਲੱਤਾਂ ਅਤੇ ਪੱਠਿਆਂ ਨਾਲੋਂ, ਮਤਲਬ ਲੱਤਾਂ ਦੀਆਂ ਮਾਸਪੇਸ਼ੀਆਂ ਨਾਲੋਂ ਸਿਰ ਪਹਿਲਾਂ ਵਿਕਸਿਤ ਹੁੰਦਾ ਹੈ। 6 ਮਹੀਨੇ ਦੇ ਹੋਣ 'ਤੇ ਬੱਚਾ ਬਿਨਾਂ ਸਹਾਰੇ ਬੈਠ ਸਕਦਾ ਹੈ। 1 ਸਾਲ ਦੀ ਉਮਰ ਤੱਕ ਬੱਚਾ ਖੜ੍ਹਾ ਹੋਣ ਲੱਗਦਾ ਹੈ। ਪੂਰੇ ਹੱਥ ਦੀ ਥਾਂ 'ਤੇ ਉਂਗਲਾਂ ਦੀ ਵਰਤੋਂ ਕਰਨਾ ਸਿੱਖ ਜਾਂਦਾ ਹੈ। ਇਹ ਸੀ ਸ਼ਿਸ਼ੂ ਅਵਸਥਾ ਦੇ ਗਤੀਆਤਮਿਕ ਵਿਕਾਸ। ਜੇ ਗੱਲ ਕਰੀਏ ਮਾਨਸਿਕ ਵਿਕਾਸ ਦੀ, ਸ਼ਿਸ਼ੂ ਅਵਸਥਾ ਵਿੱਚ ਮੈਂਟਲ ਡਿਵੈਲਪਮੈਂਟ, ਜਨਮ ਤੋਂ ਹੀ ਬੱਚੇ ਦੀ ਬੁੱਧੀ ਦਾ ਵਿਕਾਸ ਹੋਣਾ ਸ਼ੁਰੂ ਹੋ ਜਾਂਦਾ ਹੈ। ਸ਼ਿਸ਼ੂ ਦੇ ਸਰੀਰਕ ਵਿਕਾਸ ਦੇ ਨਾਲ ਨਾਲ ਮਾਨਸਿਕ ਵਿਕਾਸ ਵੀ ਜੁੜਿਆ ਹੁੰਦਾ ਹੈ। ਬੱਚੇ ਦੇ ਮਾਨਸਿਕ ਵਿਕਾਸ ਨਾਲ ਗਿਆਨ ਇੰਦਰੀਆਂ ਦਾ ਵਿਕਾਸ, ਜਗਿਆਸਾ, ਮੂਲ ਪ੍ਰਵਿਰਤੀ, ਸੋਚ ਸ਼ਕਤੀ, ਰੁਚੀ ਆਦਿ ਦਾ ਵਿਕਾਸ ਹੁੰਦਾ ਹੈ।
ਗਿਆਨਾਤਮਿਕ ਵਿਕਾਸ ਦੇ ਬਾਅਦ ਗੱਲ ਕਰਦੇ ਹਾਂ ਭਾਵਨਾਤਮਿਕ ਵਿਕਾਸ, ਇਮੋਸ਼ਨਲ ਡਿਵੈਲਪਮੈਂਟ। ਜਨਮ ਤੋਂ ਇੱਕਦਮ ਪਿੱਛੋਂ ਛੋਟਾ ਬੱਚਾ ਵਿਸ਼ੇਸ਼ ਤੌਰ 'ਤੇ ਭਾਵਾਤਮਿਕ ਉਤੇਜਨਾ ਦੇ ਯੋਗ ਹੁੰਦਾ ਹੈ। ਇਹ ਉਤੇਜਨਾ ਦੁੱਖ ਜਾਂ ਸੁੱਖ ਕਿਸੇ ਨਾਲ ਵੀ ਸੰਬੰਧਿਤ ਹੋ ਸਕਦੀ ਹੈ। ਪਹਿਲੇ 1-2 ਸਾਲਾਂ ਵਿੱਚ ਹੀ ਸਥਿਤੀ ਭਾਵਾਤਮਿਕ ਅਨੁਕਿਰਿਆ ਪੈਦਾ ਹੁੰਦੀ ਹੈ, ਜਿਹੜੀਆਂ ਬੱਚੇ ਦੀਆਂ ਤਤਕਾਲ ਹਾਲਾਤਾਂ ਨਾਲ ਜੁੜੀਆਂ ਹੁੰਦੀਆਂ ਹਨ, ਵੱਡੇ ਹੋਣ 'ਤੇ ਬਦਲ ਜਾਂਦੀਆਂ ਹਨ। ਆਰੰਭ ਵਿੱਚ ਭਾਵਨਾਤਮਿਕ ਤਜਰਬੇ ਵਿੱਚ ਵਧੇਰੇ ਤੌਰ 'ਤੇ ਸਧਾਰਨੀਕਰਨ ਜਾਂ ਸਰੀਰਕ ਦੇ ਲੋੜਾਂ ਨਾਲ ਸੰਬੰਧਿਤ ਹੁੰਦੇ ਹਨ। ਉਤੇਜਨਾ ਤੋਂ ਬਾਅਦ ਬੱਚੇ ਦੀ ਪਹਿਲੀ ਪ੍ਰਵਿਰਤੀ ਅਨੁਕਿਰਿਆ ਦੁੱਖ ਦੀ ਹੁੰਦੀ ਹੈ, ਖੁਸ਼ੀ ਦੀ ਵਾਰੀ ਪਿੱਛੋਂ ਆਉਂਦੀ ਹੈ। ਸਭ ਤੋਂ ਬੱਚਾ ਪਹਿਲਾਂ ਰੋਣਾ ਸ਼ੁਰੂ ਕਰਦਾ ਹੈ, ਹੱਸਣਾ ਬਾਅਦ 'ਚ ਸ਼ੁਰੂ ਕਰਦਾ ਹੈ। ਇਸ ਲਈ ਸਭ ਤੋਂ ਪਹਿਲਾਂ ਜਿਹੜੀ ਅਨੁਕਿਰਿਆ ਦੁੱਖ ਦੀ ਹੁੰਦੀ ਹੈ। ਸਮਾਜਿਕ ਵਿਕਾਸ। ਸ਼ਿਸ਼ੂ ਅਵਸਥਾ ਵਿੱਚ ਸਮਾਜਿਕ ਵਿਕਾਸ, ਸੋਸ਼ਲ ਡਿਵੈਲਪਮੈਂਟ। ਸਮਾਜ ਬੱਚੇ ਨੂੰ ਉਸਦੇ ਜਨਮ ਤੋਂ ਹੀ ਪ੍ਰਭਾਵਿਤ ਕਰਨਾ ਸ਼ੁਰੂ ਕਰ ਦਿੰਦਾ ਹੈ। ਸਮਾਜਿਕ ਵਿਕਾਸ ਲਈ ਸਰੀਰਕ, ਮਾਨਸਿਕ, ਭਾਵਨਾਤਮਿਕ ਵਿਕਾਸ ਦੀ ਬਹੁਤ ਲੋੜ ਹੁੰਦੀ ਹੈ। ਬੱਚੇ ਦੀ ਪਹਿਲੀ ਅਨੁਕਿਰਿਆ ਪਰਿਵਾਰ ਦੇ ਮੈਂਬਰਾਂ ਪ੍ਰਤੀ ਹੁੰਦੀ ਹੈ। ਇਹ ਅਨੁਕਿਰਿਆ ਬੱਚੇ ਦੀ ਮਾਂ ਤੋਂ ਸ਼ੁਰੂ ਹੋ ਕੇ ਪਰਿਵਾਰ ਦੇ ਬਾਕੀ ਮੈਂਬਰਾਂ ਤੱਕ ਪਹੁੰਚਦੀ ਹੈ। ਇਹ ਸੀ ਅੱਜ ਦੀ ਵੀਡੀਓ, ਸ਼ਿਸ਼ੂ ਅਵਸਥਾ, Infancy Age ਦੇ ਵਿੱਚ ਕਿਸ ਤਰ੍ਹਾਂ ਸਮਾਜਿਕ ਵਿਕਾਸ, ਭਾਵਨਾਤਮਿਕ ਵਿਕਾਸ, ਮਾਨਸਿਕ ਵਿਕਾਸ, ਗਤੀਆਤਮਿਕ ਵਿਕਾਸ ਤੇ ਸਰੀਰਕ ਵਿਕਾਸ ਕਿਸ ਤਰ੍ਹਾਂ ਹੁੰਦਾ ਹੈ। ਇਹ ਪੂਰੀ ਵੀਡੀਓ Infancy Age ਤੇ ਸੀ। ਇਸ ਤੋਂ ਇਲਾਵਾ ਅੱਗੇ ਸਾਰੀਆਂ ਸਟੇਜਾਂ ਦੀਆਂ ਅਲੱਗ-ਅਲੱਗ ਵੀਡੀਓ ਪੂਰੀ ਡਿਟੇਲ ਵਿੱਚ ਕਰਵਾਈਆਂ ਜਾਣਗੀਆਂ। ਜੇਕਰ ਕਲਾਸ ਚੰਗੀ ਲੱਗੀ ਤਾਂ ਲਾਈਕ ਕਰ ਦਿਓ, ਆਪਣੇ ਯਾਰਾਂ ਦੋਸਤਾਂ ਨੂੰ ਸ਼ੇਅਰ ਵੀ ਕਰ ਦਿਓ। ਜੇ ਚੈਨਲ 'ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਬਟਨ ਨੂੰ ਵੀ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਇਹ ਸੀ ਅੱਜ ਦੀ ਅਪਡੇਟ। ਇਸ ਚੈਨਲ 'ਤੇ ਇਸ ਤੋਂ ਬਾਅਦ ਦੂਸਰੀਆਂ ਕਲਾਸਾਂ ਜਿਵੇਂ ਪੰਜਾਬੀ, ਇੰਗਲਿਸ਼, ਮੈਥ, ਸਾਇੰਸ, EVS ਦੀਆਂ ਕਲਾਸਾਂ ਵੀ ਸ਼ੁਰੂ ਕੀਤੀਆਂ ਜਾ ਰਹੀਆਂ ਹਨ। ਇਸ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਬਟਨ ਨੂੰ ਵੀ ਪ੍ਰੈਸ ਕਰ ਲਓ। ਅੱਜ ਦੀ ਵੀਡੀਓ ਵੇਖਣ ਲਈ ਧੰਨਵਾਦ।